ਇਹ ਜਿਹੜਾ ਕੁਝ ਹੋ ਰਿਹਾ ਹੈ ਸਾਰਾ ਕੁਝ ਅਕਾਲ ਤਖਤ ਸਾਹਿਬ ਕਰਕੇ ਹੋ ਰਿਹਾ ਹੈ ਜੋ ਉਹਨਾਂ ਨੇ ਹੁਕਮ ਕੀਤਾ ਹੈ ਉਹਦੇ ਮੁਤਾਬਕ ਹੀ ਹਰਕਤ ਹੋਈ ਹੈ ਕੌੜੀਆਂ ਕਲਕੀਦਲ ਜਿੰਦਾਬਾਦ ਜਿਹੜੀ ਬਾਲੀਗਰ ਨੇ ਜੋ ਪੁਨਰ ਜੀਤੀ ਦੇ ਲਈ ਜੋ ਕੀਤੀ ਉਹ ਉਹਨਾਂ ਜਰਾਂ ਨਾਲ ਅਲੋਛਣ ਦੇ ਨਾਮ ਮੇਰਾ ਕਿਸੇ ਮੁਖਾਵੇ ਨੂੰ ਅਰਦਾਸ ਪਹੁੰਚ ਕੇ ਨੋ ਨਾ ਅਰਦਾਸ ਸੇ ਆਈਂ ਕਾਦ ਦੇ ਨੂੰ ਵਰਦੀ ਕੀਤੀ ਗਈ ਹੈ ਕਮੇਟੀ ਨੇ ਸਾਰੇ ਪੰਜਾਬ ਦੇ ਵਿੱਚ ਪੰਜਾਬ ਤੋਂ ਬਾਹਰ ਵੀ ਫੌਰਨ ਦੇ ਵਿੱਚ ਵੀ ਅਕਾਲੀ ਦਲ ਦੀ ਐ ਪੁਨਰ ਸਜ ਕੀਤੀ ਬਾਤ ਉਹਨਾਂ ਨੇ ਭਰਤੀ ਕੀਤੀ ਜਿਹੜੀ ਸਮਾਣੇ ਦੀ ਕਾਪੀ ਆ ਮੇਰਾ ਖਿਆਲ ਹੈ ਪੰਜਾਬ ਸਭ ਤੋਂ ਵੱਧ ਪੜਤੀ ਬੋਲੇ ਸੋਨਹਾਰ ਆਸ ਬੜੀ ਸਰਬਸੰਮਤੀ ਨਾਲ ਔਰ ਸੰਗਤ ਪ੍ਰਮਾਨਗੀ ਲੈ ਕੇ ਉਹ ਡੈਲੀਗੇਟ ਜਿਹੜੇ ਸਟੇਟ ਔਰ ਜ਼ਿਲ੍ਹੇ ਦੇ ਚੁਣੇ ਆ। ਬੜੀ ਸਖਤ ਬਹਾਣ ਹੈ ਸਿੱਖ ਪਰਿਸ਼ਾਰ ਹੈ। ਸਾਰੇ ਇਕੱਠੇ ਹੋ ਸਕਦੇ ਨੇ ਸਰਵੀਰ ਤੋਂ ਬਿਨਾ। ਸ਼੍ਰੋਮਣੀ ਕਾਲੀ ਦਲ ਦਾ ਵਰਕਰ ਅੱਜ ਪੂਰਾ ਜੋਸ਼ੋਖ ਰੋਸ਼ ਦੇ ਨਾਲ ਇੱਥੇ ਪਹੁੰਚਿਆ। ਪਰ ਜੋ ਉਹਨਾਂ ਨੇ 4 ਦਿਨ ਦੇ ਬਾਅਦ ਵਿੱਚ ਫਿਰ ਮੁਖਸ਼ਰ ਸਾਹਿਬ ਜਾ ਕੇ ਕਿਹਾ ਕਿ ਵੀ ਨਹੀਂ ਇਹ ਸੱਤ ਐਮੀ ਗਲਤੀ ਨਾਲ ਸੀ ਉੱਤੇ ਹਾਂ ਕਹਿੰਦੀ ਉਹੋ ਚ ਗੱਲ ਨੂੰ ਲੋਕਾਂ ਨੇ ਐਕਸੈਪਟ ਨਹੀਂ ਪੰਜ ਮੈਂਬਰੀ ਭਾਗੀ ਕਮੇਟੀ ਜਿੰਦਾਬਾਦ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਏ ਨੇ ਅਸੀਂ ਉਸ ਅਕਾਲੀ ਦਲ ਦੇ ਨਾਲ ਆ ਕਿ ਨਾ ਜਿਹੜੇ ਅਕਾਲ ਤਖਤ ਦੀ ਨਹੀਂ ਮੰਨ ਰਹੇ ਜਿਸ ਤਰ੍ਹਾਂ ਸਾਡੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਬਣੇ ਫਿਰਦੇ ਨੇ ਆਪੋ ਆਪਣੇ ਉਹ ਅਕਾਲ ਤਖਤ ਸਭ ਤੋਂ ਪਹਗੋੜੇ ਨੇ ਇਸ ਕਰਕੇ ਸਾਰੇ ਲੋਕ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਮੈਂ ਇੱਕ ਬ੍ਰਾਹਮਣ ਹੋਣ ਦੇ ਨਾਤੇ ਅਕਾਲ ਤਖਤ ਸਭ ਦਾ ਹੁਕਮ ਮੰਨਣਾ ਜੇ ਉੱਥੋਂ ਕੋਈ ਵੀ ਹੁਕਮ ਆ ਜੇ ਮੈਨੂੰ ਮਰਨ ਮਰਾਉਣ ਤੱਕ ਦਾ ਹੁਕਮ ਆ ਜੇ ਮੈਂ ਉੱਥੇ ਉਹਦੇ ਤੱਕ ਤਿਆਰ ਆ ਸੋ ਇਸ ਕਰਕੇ ਅਸੀਂ ਅਕਾਲ ਤਖਤ ਸਭ ਦਾ ਜੋ ਹੁਕਮ ਹੈ ਉਹ ਮੰਨਾਂਗੇ ਇਹ ਲੜਾਈ ਹੈ ਤਾਂ ਉਹ ਜਿਹੜੀ ਨਾਲ ਲੜਾਈ ਹੈ ਕਿਉਂਕਿ ਜੋ ਜੋ ਗਲਤੀਆਂ ਕੀਤੀਆਂ ਉਸੇ ਨੇ ਕੀਤੀਆਂ ਹੋ ਸਕਦਾ ਹੈ ਇਹ ਹੈ ਹੀ ਨਹੀਂ ਕਿਹਦੇ ਇੱਕ ਬੰਦਾ ਵੀ ਹੈ ਨਹੀਂ ਜਿਹੜਾ ਬੰਦਾ ਕਹੇ ਵੀ ਇਕੱਠਿਆਂ ਨੇ ਚਾਰ ਨਹੀਂ ਕੀਤੇ ਨੇ ਪੰਜ ਨਹੀਂ ਕੀਤੇ ਨੇ। ਭਰਤੀ ਦਾ ਹੰਗਾਰਾ ਬਹੁਤ ਵਧੀਆ ਮਿਲਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਨੂੰ ਮਿਲਿਆ ਔਰ ਕਮੇਟੀ ਨੇ ਸਾਰੇ ਰੀਡਰ ਸਰਵਾਂ ਨੇ ਸੰਗਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਕੋਈ ਸਵਾਰਥ ਨਹੀਂ ਦਿਖਾਇਆ ਕਿਸੇ ਨੇ। ਵਿੱਚੋਂ ਛਾ ਇੱਕ ਵਾਰਟੀ ਹੁੰਦਾ ਸਾਹਿਬ ਜਿੱਥੇ ਆ ਰਹੇ ਸਾਡੀ ਤਕਰੀਬਨ ਖਬਰ ਸਾਡੇ 550 ਕਾਪੀ ਭਰੀ ਹੈ ਜਿਹੜੀ ਸਮਾਣੇ ਦੀ ਕਾਪੀ ਹੈ ਮੇਰਾ ਖਿਆਲ ਹੈ ਪੰਜਾਬ ਸਭ ਤੋਂ ਵੱਧ ਭਰਤੀ ਉਹਦੇ ਡੈਲੀਗੇਟ ਬਣਾਉਣ ਦੇ ਲਈ ਅੱਜ ਸਾਰੀ ਇਹ ਸੰਗਤ ਆਈ ਹੈ ਉਹਦੇ ਡੈਲੀਗੇਟ ਬਣਾਉਣੇ ਨੇ ਫਿਰ ਉਸ ਤੋਂ ਬਾਅਦ ਗਿਆਨੀ ਨੂੰ ਪ੍ਰਧਾਨ ਚੁਣਨਾ ਹੈ ਪ੍ਰਧਾਨ ਦੀ ਚੋਣ ਹੈ ਅਲੱਗ ਪ੍ਰਧਾਨ ਪ੍ਰਧਾਨ ਤਾਂ ਲੱਗੀ ਹੁੰਦਾ ਜੇ ਪਾਰਟੀ ਬਣਨੀ ਹੈ ਪ੍ਰਧਾਨ ਜੀ ਲੱਗੀ ਹੋਊਗਾ ਸਭ ਕੁਝ ਹੋਊਗਾ ਕਿਉਂਕਿ ਇਹ ਜਿਹੜਾ ਕੁਝ ਹੋ ਰਿਹਾ ਹੈ ਸਾਰਾ ਕੁਝ ਇਸ ਅਕਾਲ ਤਖਤ ਸਾਹਿਬ ਕਰਕੇ ਹੋ ਰਿਹਾ ਹੈ ਜੋ ਉਹਨਾਂ ਨੇ ਹੁਕਮ ਕੀਤਾ ਹੈ ਉਹਦੇ ਮੁਤਾਬਕ ਹੀ ਭੱਤੀ ਹੋਈ ਹੈ ਕੋਈ ਉਹਦੇ ਮੁਕਾਲ ਦੀ ਪੰਜਵੇਂ ਦੀ ਕੋਈ ਇਦਾਂ ਦਾ ਚਾਂਸ ਹੈ ਕਿ ਤੁਸੀਂ ਦੁਬਾਰੇ ਫੇਰ ਇਕੱਠੇ ਹੋ ਸਕਦੇ ਹੋ ਦੇਖੋ ਸਾਰੇ ਇਕੱਠੇ ਹੋ ਸਕਦੇ ਨੇ ਸੁਖਵੀਰ ਤੋਂ ਬਿਨਾ ਇਹ ਕਹਿੰਦਾ ਹੈ ਸੁਖਵੀਰ ਨੇ ਜਿਹੜਾ ਸੁਖਵੀਰ ਨੂੰ ਲੋਕ ਪ੍ਰਧਾਨ ਬਣਨ ਨੂੰ ਤਿਆਰ ਕੀਤਾ ਕਿਉਂਕਿ ਸੁਖਵੀਰ ਤੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ ਆ ਲੋਕਾਂ ਨੇ 17 ਦੇ ਵਿੱਚ 19 ਦੇ ਵਿੱਚ 22 ਦੇ ਵਿੱਚ 24 ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਿਆ ਬਹੁਤ ਉਹ ਕੀਤਾ ਹੈ ਫਿਰ ਉੱਥੇ ਜੋ ਸਾਰਾ ਕੁਝ ਹੋ ਗਿਆ ਸੀਗਾ ਮਾਫੀ ਮੰਗ ਲਈ ਸੀ ਲੋਕਾਂ ਨੇ ਉਹਦੇ ਮਨਜ਼ੂਰ ਕਰ ਲਿਆ ਸੀ ਵੀ ਉਹ ਇਸ ਤੋਂ ਬਾਅਦ ਕੁਝ ਨਹੀਂ ਕਰ ਸਕਦਾ ਪਰ ਜੋ ਉਹਨਾਂ ਨੇ 4 ਦਿਨ ਦੇ ਬਾਅਦ ਦੇ ਵਿੱਚ ਫਿਰ ਮੁਖਸਰ ਸਾਹਿਬ ਜਾ ਕੇ ਕਹਤਾ ਕਿ ਵੀ ਜੀ ਨਹੀਂ ਇਹ ਸਭ ਤਾਂ ਐਵੇਂ ਗਲਤੀ ਨਾਲ ਸੀ ਉੱਥੇ ਹਾਂ ਕਹਿਤੀ ਉਸ ਗੱਲ ਨੂੰ ਲੋਕਾਂ ਨੇ ਐਕਸੈਪਟ ਨਹੀਂ ਕੀਤਾ ਇਲੈਕਸ਼ਨ ਕਮਿਸ਼ਨ ਕੋਲ ਤੋਂ ਦੀ ਪਾਰਟੀ ਰਜਿਸਟਰ ਕਰਵਾਉਂਦੇ ਇਹ ਬਾਅਦ ਦੀਆਂ ਗੱਲਾਂ ਨੇ ਕਰਾਵਾਂਗੇ ਰਜਿਸਟਰ ਕਿਉਂ ਨਹੀਂ ਕਰਾਵਾਂਗੇ ਉਦੋਂ ਵੀ ਨਾ ਕੋਈ ਗੱਲ ਚੱਲਦੀ ਕਿ ਖੜਾ ਪੁੱਤਰ ਆਉਣ ਵਾਲੇ ਵਿਧਾਨ ਸਭਾ ਵਾਸਤੇ ਤੁਹਾਡੀ ਪਾਰਟੀ ਵੱਲੋਂ ਪੂਰੀਆਂ ਤਿਆਰੀਆਂ ਨੇ ਕਿ ਉਹਦਾ ਹੀ ਹਿੱਸਾ ਹੈ ਕਰਨੀ ਗੁਰੂ ਮਹਾਰਾਜ ਜੁਸਟੀਸ ਭਾਸ਼ਾ ਨੇ ਕਰਨੀਆਂ ਪਰ 100% ਮਤਨ ਵਿਸ਼ਵਾਸ ਦੋਣਾ ਕਿ 27 ਦੇ ਵਿੱਚ ਸਾਡੀ ਸਰਕਾਰ ਬਣੇ ਇਹ ਕੋਈ ਰੋਗ ਨਹੀਂ ਜੇ ਤਾਂ ਜੇ ਕੋਈ ਭਾਜਪੀ ਨਾਲ ਗੱਠ ਜੋੜ ਦਾ ਚਾਂਸ ਹੈ ਕਿ ਬਾਅਦ ਦੀ ਗੱਲ ਇਹ ਤਾਂ ਬਾਅਦ ਦੀ ਗੱਲ ਹੈ ਕਿ ਅਸੀਂ ਕਿੰਨੇ ਤਕੜੇ ਹੁੰਨੇ ਹਾਂ ਜੇ ਅਸੀਂ ਤਕੜੇ ਹੋਵਾਂਗੇ ਫਿਰ ਸਾਰੀ ਤੁਹਾਡੇ ਨਾਮ ਮੰਤਗਨ ਕਿਸਾਨੇ ਉਸ ਨੂੰ ਉੱਤਰ ਕਰਦੀ ਜੇ ਅਸੀਂ ਤਕੜੀ ਨਾ ਹੋਏ ਸਾਡੇ ਨਾਲ ਕੋਈ ਸੁਣ ਤਕਉ ਕਰੂਗਾ ਮਸਲਨ ਤੁਸੀਂ ਸਰਦਾਰ ਸੁਖਵੀਰ ਸਿੰਘ ਬਾਦਲ ਲਗ ਇੱਕ ਪਾਸੇ ਹੋ ਜਾਂਦੇ ਹੋ ਤਾਂ ਇਕੱਠੇ ਹੋਣ ਨੂੰ ਤਿਆਰ ਹੋ ਹਣ ਕੋਈ ਕੋਈ ਦੋਰਾ ਨਹੀਂ ਜੀ ਜੇ ਲੜਾਈ ਹੈ ਤਾਂ ਉਹਦੇ ਨਾਲ ਲੜਾਈ ਹੈ ਕਿਉਂਕਿ ਜੋ ਜੋ ਗਲਤੀਆਂ ਕੀਤੀਆਂ ਉਸੇ ਨੇ ਕੀਤੀਆਂ ਹੋਰ ਤਾਂ ਕਹਿੰਦੇ ਹੈ ਹੀ ਨਹੀਂ ਕਹਿੰਦੇ ਇੱਕ ਬੰਦਾ ਵੀ ਹੈ ਨਹੀਂ ਜਿਹੜਾ ਬੰਦਾ ਕਹੇ ਵੀ ਇਕੱਠੇ ਨੇ ਚਾਰ ਨਹੀਂ ਕੀਤੇ ਨੇ ਪੰਜ ਨਹੀਂ ਕੀਤੇ ਨੇ ਅੱਜ ਠੀਕ ਹੈ ਅੱਜ 2 ਅਗਸਤ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮਨਾਮਾ ਹੋਇਆ ਸੀ ਪੰਜ ਮੈਂਬਰੀ ਕਮੇਟੀ ਬਣੀ ਸੀ ਭਾਰਤੀ ਕਮੇਟੀ ਅਕਾਲੀ ਦਲ ਦੀ ਪੁਨਰਸਰਜੀਤੀ ਵਾਸਤੇ ਉਹ ਕਮੇਟੀ ਨੇ ਸਾਰੇ ਪੰਜਾਬ ਦੇ ਵਿੱਚ ਪੰਜਾਬ ਤੋਂ ਬਾਹਰ ਵੀ ਫੌਰਨ ਦੇ ਵਿੱਚ ਵੀ ਅਕਾਲੀ ਦਲ ਦੀ ਐ ਪੁਨਰਸਰਜੀਤੀ ਵਾਸਤੇ ਉਹਨਾਂ ਨੇ ਭਾਰਤੀ ਕੀਤੀ ਭਾਰਤੀ ਕਰਨ ਤੋਂ ਬਾਅਦ ਜਿਹੜੇ ਡੈਲੀਗੇਟ ਚੁਣਨੇ ਨੇ ਅੱਜ ਹਲਕਾ ਸਮਾਣਾ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਰਦਾਰ ਇਕਬਾਲ ਸਿੰਘ ਜੀ ਚੁੰਦਾ ਸਾਹਿਬ ਤੇ ਉਹਨਾਂ ਦੇ ਨਾਲ ਸਾਡੇ ਹਲਕੇ ਦੇ ਹਰਮਨ ਪਿਆਰੇ ਲੀਡਰ ਦਾਨਬੀਰ ਦਰਬੇਸ਼ ਸਿਆਸਤਦਾਨ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਸਾਹਿਬ ਅੱਜ ਇੱਥੇ ਡੈਲੀਗੇਟ ਦੀ ਮੀਟਿੰਗ ਰੱਖੀ ਹੈ ਉਹਨਾਂ ਦੇ ਵਿੱਚੋਂ ਡੈਲੀਗੇਟ ਬੰਡਾਉਣ ਦੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਅੱਜ ਪੂਰਾ ਜੋਸ਼ੋਖ ਰੋਸ਼ ਦੇ ਨਾਲ ਇੱਥੇ ਪਹੁੰਚਿਆ ਹੈ ਐ ਟਰੱਕ ਜੀ ਨੇ ਗੁਰਦਾਰਾ ਸਾਹਿਬ ਵਿਖੇ ਤੇ ਇੱਥੇ ਅੱਜ ਵਰਕਰਾਂ ਦੀ ਮੀਟਿੰਗ ਦੇ ਵਿੱਚ ਦੇਖਣ ਤੋਂ ਪਤਾ ਲੱਗ ਰਿਹਾ ਤੁਸੀਂ ਵੀ ਆਪ ਦੇਖਿਆ ਚਾਰ ਚੁਪੇਰੇ ਕਿ ਕਿੰਨੇ ਵਰਕਰ ਜੋਸ਼ ਦੇ ਵਿੱਚ ਨੇ ਇਹੀ ਗੱਲ ਕਹਿ ਰਹੇ ਨੇ ਵੀ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਏ ਨੇ ਅਸੀਂ ਉਸ ਅਕਾਲੀ ਦਲ ਦੇ ਨਾਲ ਆ ਕਿ ਨਾ ਜਿਹੜੇ ਅਕਾਲ ਤਖਤ ਦੀ ਨਹੀਂ ਮੰਨ ਰਹੇ ਜਿਸ ਤਰ੍ਹਾਂ ਸਾਡੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਬਣੇ ਫਿਰਦੇ ਨੇ ਆਪੋ ਆਪਣੇ ਉਹ ਅਕਾਲ ਤਖਤ ਤੋਂ ਪਘੋੜੇ ਨੇ ਇਸ ਕਰਕੇ ਸਾਰੇ ਹੀ ਲੋਕ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਮੈਂ ਇੱਕ ਬ੍ਰਾਹਮਣ ਹੋਣ ਦੇ ਨਾਤੇ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਜੇ ਉੱਥੋਂ ਕੋਈ ਵੀ ਹੁਕਮ ਆ ਜੇ ਮੈਨੂੰ ਮਰਨ ਮਰਾਉਣ ਤੱਕ ਦਾ ਹੁਕਮ ਆ ਜੇ ਮੈਂ ਉੱਥੇ ਉਹਦੇ ਤੱਕ ਤਿਆਰ ਆ ਸੋ ਇਸ ਕਰਕੇ ਅਸੀਂ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹ ਮੰਨਾਂਗੇ ਜੋ ਪੰਜ ਮੈਂਬਰੀ ਕਮੇਟੀ ਬਣਾਈ ਹੈ ਇਸ ਕਰਕੇ ਸਾਰਾ ਪੰਜਾਬ ਅਕਾਲ ਤਖਤ ਸਾਹਿਬ ਥੱਲੇ ਆਪਣਾ ਚੱਲਦਾ ਉਹ ਹੀ ਇਹ ਮੇਨ ਸੰਸਥਾ ਸਾਡੀ ਕਿਉਂਕਿ ਜੇ ਸਿੱਖ ਅਕਾਲ ਤਖਤ ਸਾਹਿਬ ਨਹੀਂ ਮੰਨਦਾ ਫਿਰ ਸਮਝ ਲਓ ਕਿਸੇ ਨੂੰ ਨਹੀਂ ਮੰਨਦਾ ਹੈ ਇਸ ਕਰਕੇ ਅੱਜ ਡੈਲੀਗੇਟਾਂ ਦੀ ਜੋ ਮੀਟਿੰਗ ਰੱਖੀ ਹੈ ਉਹਦੇ ਵਿੱਚੋਂ ਡੈਲੀਗੇਟ ਬਣਾਉਣੇ ਨੇ ਪੰਜਾਬ ਦੇ ਵਿੱਚ ਜੋ ਹੁਕਮਨਾਮਾ ਹੋਇਆ ਅਕਾਲ ਤਖਤ ਵੱਲੋਂ ਉਹ ਪੰਨ ਸਰਜੀਤ ਦੀ ਅਕਾਲ ਦਾ ਅਕਾਲੀ ਦਲ ਦੀ ਉਹ ਕਰਨੀ ਹੈ ਉਹਦੇ ਸਬੰਧ ਚ ਅਜੂਰੇ ਮੀਟਿੰਗ ਰੱਖੀ ਜਾ ਰਹੀ ਹੈ ਡੈਲੀਗੇਟਸ ਦੀ ਇਸ ਕਰਕੇ ਅਸੀਂ ਅੱਜ ਰਖੜਾ ਸਾਹਿਬ ਦੀ ਰਹਿਮ ਵਿੱਚ ਭਰਤੀ ਦੀ ਦੀ ਉਹ ਕਿੰਨਾ ਤੱਕ ਪਹੁੰਚੀ ਹੈ ਭਰਤੀ ਤਾਂ ਤਕਰੀਬਨ ਮੇਰਾ ਖਿਆਲ ਹੈ ਵੀ 17-18 ਲੱਖ ਤਾਂ ਆ ਚੁੱਕੀ ਹੈ ਜੀ ਹਜੇ ਤਕਰੀਬਨ ਬਾਕੀ ਪਈ ਹੈ ਜਿਹੜੀ ਤਕਰੀਬਨ 27 ਲੱਖ ਦੇ ਲੰਵੇ ਪਹੁੰਚ ਜੂਗੀ ਜਿਹੜੀ origignal ਭਰਤੀ ਹੋਈ ਹੈ ਉਹਨਾਂ ਨੇ ਤਾਂ ਆਪਣੀਆਂ ਲੈ ਕੇ ਜਿਹੜੀਆਂ ਲਿਸਟਾਂ ਦੀਆਂ ਲਿਸਟਾਂ ਤੋਂ ਭਰਤੀ ਕਰਦੀ ਅਸੀਂ ਕਰਾਂਗੇ ਚੈਲੰਜ ਅੱਗੇ ਬੋਰਡ ਦੇ ਵਿੱਚ ਅਸੀਂ ਵੀ ਜਾਵਾਂਗੇ ਬਰਕਰਰ ਹੋਣ ਦੇ ਨਾਤੇ ਜਾਵਾਂਗੇ ਲੀਡਰ ਜਾਣ ਨਾ ਜਾਣ ਅਸੀਂ ਉਹ ਉਸ ਭਰਤੀ ਨੂੰ ਚੈਲੰਜ ਕਰਾਂਗੇ ਜ਼ਰੂਰ ਕਰਾਂਗੇ ਚੋਣ ਨਿਸ਼ਾਨ ਹੈ ਜਿਹੜਾ ਇਹ ਚੋਣ ਨਿਸ਼ਾਨ ਵੀ ਅਸੀਂ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਜਿਹੜਾ ਡੁਪਲੀਕੇਟ ਭਰਤੀ ਕੀਤੀ ਹੈ ਉਹ ਅਕਾਲੀ ਦਲ ਨਹੀਂ ਹੈ ਜੋ ਅਕਾਲਪੁਰ ਸਭਾ ਵੱਲੋਂ ਸੱਦਿਆ ਗਿਆ ਅਕਾਲੀ ਦਲ ਉਹੀ ਅਸਲੀ ਅਕਾਲੀ ਦਲ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਇਹ ਉਹ ਡੈਲੀਗੇਟ ਪ੍ਰਕਿਰਿਆ ਪੂਰੀ ਚੁਣੇ ਗਏ ਜ਼ਿਲ੍ਹੇ ਔਰ ਸਟੇਟ ਦੇ ਡੈਲੀਗੇਟ ਚੁਣਨੇ ਨੇ ਆ ਜੀ ਹਲਕਾ ਵਾਈਜ਼ ਮੀਟਿੰਗਾਂ ਕਰਕੇ ਕਰ ਰਹੇ ਆ ਔਰ ਉਹ ਬੜੀ ਸਰਬਸੰਮਤੀ ਨਾਲ ਔਰ ਸੰਗਤ ਪ੍ਰਵਾਨਗੀ ਲੈ ਕੇ ਉਹ ਡੈਲੀਗੇਟ ਜਿਹੜੇ ਸਟੇਟ ਔਰ ਜ਼ਿਲ੍ਹੇ ਦੇ ਚੁਣੇ ਆ ਸੋ ਸਾਰੇ ਤਕਰੀਬਨ ਪ੍ਰਕਿਰਿਆ ਤਕਰੀਬਨ ਮੁਕੰਮਲ ਹੋ ਚੁੱਕੀ ਆ ਇੱਕ ਦੋ ਹਲਕੇ ਰਹਿ ਗਏ ਸੋ ਵੀ ਇੱਕਦੋ ਇੱਕ ਕੱਲ ਨੂੰ ਮੁਕੰਮਲ ਹੋ ਜਾਊਗੀ ਸੋ ਉਸ ਭਾਵਨਾ ਨਾਲ ਫਿਰ 11 ਅਗਸਤ ਨੂੰ ਜਿਵੇਂ ਡੈਲੀਗੇਟ ਸਭਾਂ ਚਾਣਗੇ ਉਹਨੂੰ ਉਹ ਪ੍ਰਧਾਨ ਦੀ ਚੋਣਾਂ ਜਿਹੜੀ ਕੀਤੀ ਜਾ ਰਹੀ ਹੈ ਹੁਣ ਤੱਕ ਕਿੰਨੇ ਹਲਕਿਆਂ ਦੇ ਵਿੱਚ ਆਪਾਂ ਜਾ ਚੁੱਕੇ ਹਾਂ ਅਸੀਂ ਇਹ ਸਾਰੇ ਪੰਜਾਬ ਨੂੰ ਪੰਜ ਹਲਕਿਆਂ 'ਚ ਵੰਡ ਲਿਆ ਸੀ ਔਰ ਸਾਰੇ ਮੈਂਬਰ 24 24 23 ਤੇ 24 25 25 ਹਲਕਿਆਂ 'ਚ ਜਾ ਰਹੇ ਨੇ ਔਰ ਉਹ ਸਾਰੇ ਹਲਕੇ ਜਿਹੜੇ तकरीबन ਮੁਕੰਮਲ ਹੋ ਚੁੱਕੇ ਨੇ ਜਿਹੜੀ ਆਪਣੀ ਇੱਕ ਧਰਤੀ ਮੁਹਿੰਮ ਹੈ ਜੀ ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ ਕਿਹਦਾ ਨਾ ਧਰਤੀ ਦਾ ਹੰਗਾਰਾ ਬਹੁਤ ਵਧੀਆ ਮਿਲਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਨੂੰ ਮਿਲਿਆ ਔਰ ਕਮੇਟੀ ਨੇ ਸਾਰੇ ਲੀਡਰ ਸਰਵਾਂ ਨੇ ਸੰਗਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਕੋਈ ਸਵਾਰਥ ਨਹੀਂ ਦਿਖਾਇਆ ਕਿਸੇ ਨੇ ਔਰ 14 ਲੱਖ ਤੋਂ ਉੱਪਰ ਭਰਤੀ ਆ ਜਿਹੜੀ ਸਾਡੇ ਕੋਲੇ ਵਾਪਸ ਆ ਚੁੱਕੀ ਹੈ। ਹਲੇ ਆ ਵੀ ਰਹੀ ਹੈ। ਸੋ ਹੁਣ ਅਸੀਂ ਜੋ ਜਿਹੜੀ ਪ੍ਰਕਿਰਿਆਮ ਕਮਲ ਕਰਕੇ ਪ੍ਰਧਾਨ ਦੀ ਚੋਣ ਕਰਕੇ ਉਹ ਫਿਰ ਆਫੀਸ਼ੀਅਲੀ ਪਾਰਟੀ ਦਾ ਕੰਮ ਜਿਹੜਾ ਸ਼ੁਰੂ ਕਰਾਂ। ਪ੍ਰਧਾਨ ਸਭਾ ਬਾਰੇ ਤੁਹਾਡਾ ਕੀ ਵਿਚਾਰ ਹੈ? ਜੇ ਤਾਂ ਪ੍ਰਧਾਨ ਸਭਾ ਉਹ ਤਾਂ ਪ੍ਰਧਾਨ ਸਭਾ ਦੇਖਾਂਗੇ ਜਿਹੜੀ ਇਹ ਰਾਸ਼ੀ ਪਾਰਟੀ ਬਣਦੀ ਹੈ ਉਹ ਚੋਣਾਂ ਲੜਨ ਦੀ ਤਾਂ ਬਣਦੀ ਹੋ ਜਾ। ਠੀਕ। ਪਰ ਸਾਡਾ ਇੱਕ ਏਜੰਡਾ ਸੈੱਟ ਕਰਾਂਗੇ ਪੰਜਾਬ ਔਰ ਪੰਥ ਦਾ। ਉਸ ਝੰਡੇ ਤੇ ਅਸੀਂ ਕੰਮ ਕਰਾਂਗੇ। ਠੀਕ ਹੈ। ਧੰਨਵਾਦ।